ਪਰ ਮੇਰਾ ਮਤਲਬ ਹੈ ਕਿ ਜਦੋਂ ਮੌਕਾ ਆਇਆ, ਇਹ ਸਾਰੇ ਅਵੇਸਲੇ ਕਿਉਂ ਸੀਗੇ? ਇਹਨਾਂ ਦੇ ਕੋਲ ਇਨਫੋਰਮੇਸ਼ਨ ਕਿਉਂ ਨਹੀਂ ਸੀਗੀ? ਤੇ ਇਸ ਕਰਕੇ ਇਹ ਮੋਦੀ ਸਰਕਾਰ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੀਆਂ ਏਜੰਸੀਜ਼ ਨੇ ਤੁਹਾਨੂੰ ਪਹਿਲਾਂ ਕਿਉਂ ਨਹੀਂ ਇਤਲਾਹ ਦਿੱਤੀ? ਹੁਣ ਕਹਿੰਦੇ ਅਸੀਂ ਜੰਗ ਕਰਨਾ। ਜੰਗ ਤਾਂ ਕਰੋਗੇ ਜੇ ਤੁਸੀਂ ਕੁਤਾਹੀ ਕੀਤੀ ਹੈ, ਤੁਹਾਡੀਆਂ ਏਜੰਸੀਜ਼ ਫੇਲ ਹੋ ਗਈਆਂ। ਹੁਣ ਲੋਕਾਂ ਨੂੰ ਮਾਰੋਗੇ, ਮਰਾਓਗੇ, ਤੇ ਦੂਜਿਆਂ ਦੇ ਹੱਥ ਦੇ ਵਿੱਚ ਵੀ ਤਾਂ ਗੋਲਾ ਓਡਾ ਹੀ ਵੱਡਾ ਜਿੰਨਾ ਤੁਹਾਡੇ ਕੋਲੇ ਹੈ, ਤੇ ਗਰੀਬਾਂ ਨੂੰ ਫੇਰ ਫਸਾਓਗੇ, ਮਰਵਾਓਗੇ, ਕਤਲ ਕਰੋਗੇ, ਇੱਕ ਦੂਜੇ ਨਾਲ ਲੜਾਈ ਕਰੋਗੇ। ਤੁਹਾਡੇ ਕੋਲ ਇੰਟੈਲੀਜੈਂਸ ਕਿਉਂ ਨਹੀਂ ਸੀਗੀ? ਜੇ ਪਾਕਿਸਤਾਨ ਨੇ ਕਰਾਇਆ ਇਹ, ਫਿਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਇੰਡੀਆ ਹੈ, ਇਹ ਵੀ ਇੰਨਾ ਇਨੋਸੈਂਟ ਗਰੀਬ ਮੁਲਕ ਨਹੀਂ ਹੈ। ਇਸ ਨੇ ਕੈਨੇਡਾ ਦੇ ਵਿੱਚ ਕਤਲ ਕਰਾਏ ਆ ਸਿੱਖਾਂ ਦੇ, ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਸੀਗੇ। ਇੱਕ ਤਾਂ ਰਿਪੁਦਮਨ ਸਿੰਘ ਮਲਕ ਨੂੰ ਕਰਾਇਆ ਹੈਗਾ, ਇੱਕ ਹਰਦੀਪ ਸਿੰਘ ਨਿੱਜਰ ਨੂੰ ਕਰਾਇਆ, ਇੱਕ ਮੁੰਡਾ ਸੀਗਾ ਇੱਥੋਂ ਦਾ ਮੋਗੇ ਦਾ ਸੁਖਦੂਲ ਸਿੰਘ। ਤਿੰਨਾਂ ਨੂੰ ਕੈਨੇਡਾ ਦੇ ਵਿੱਚ ਕਤਲ ਕੀਤਾ ਤੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਜ਼ਿੰਮੇਵਾਰੀ ਦੇ ਨਾਲ ਬਿਆਨ ਦਿੱਤਾ ਕਿ ਇਹ ਇੰਡੀਆ ਨੇ ਕਰਾਇਆ ਹੈਗਾ। ਉਹਦੀ ਇਨਕੁਆਇਰੀ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ ਹੈ। ਫਿਰ ਵਲਾਇਤ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ, ਉਹਨੂੰ ਜ਼ਹਿਰ ਦੇਤਾ। ਅਵਤਾਰ ਸਿੰਘ ਖੰਡਾ ਵੀ ਖਾਲਿਸਤਾਨੀ ਸੀਗਾ। ਫਿਰ ਪਾਕਿਸਤਾਨ ਦੇ ਵਿੱਚ ਇਹਨਾਂ ਨੇ ਲਖਬੀਰ ਸਿੰਘ ਰੋਡੇ ਨੂੰ ਮਰਵਾਤਾ, ਇੱਕ ਹੋਰ ਨੂੰ ਮਰਵਾਤਾ। ਆਪਣੇ ਮੁਲਕ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਹਰਿਆਣੇ 'ਚ ਮਰਵਾਤਾ, ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਮਰਵਾਤਾ, ਗੁਰਪ੍ਰੀਤ ਸਿੰਘ ਹਰੀਨੌ ਨੂੰ ਮਰਵਾਤਾ। ਹੁਣ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਪਾਕਿਸਤਾਨ ਨੇ ਮਰਵਾਏ ਹੈ, ਇੰਡੀਆ ਵੀ ਉਸੇ ਤਰ੍ਹਾਂ ਕਰਦਾ, ਦੂਜੇ ਮੁਲਕਾਂ ਦੇ ਵਿੱਚ ਜਾ ਕੇ ਇਹ ਸਿੱਖਾਂ ਨੂੰ ਮਰਵਾ ਰਿਹਾ।